ਸਰਦਾਰ ਸੀਗਾ।
ਹਾਂ, ਕਰ ਲਾ, ਸ਼ੋਟ ਕਰ ਲਾ। ਰੈਡੀ?
ਸਰ, ਕੀ ਨਾਮ ਹੈ ਸਰ?
ਵਿਜੇ ਕੁਮਾਰ ਐਸਆਈ।
ਸਰ, ਉਹ ਕੀ ਮਾਮਲਾ ਹੋਇਆ ਜਿਹੜਾ ਪੁਲ ਦੇ ਉੱਤੇ ਕਹਿੰਦੇ ਕੋਈ ਵਹੀਕਲਸ ਨੂੰ ਅੱਗ ਲੱਗੀ?
ਸਾਨੂੰ ਨਾ 112 ਤੇ ਕੰਪਲੇਂਟ ਆਈ ਆ ਤੇ ਪੁਲ ਦੇ ਉੱਤੇ, ਐਲੀਮੈਂਟ ਪੁਲ ਦੇ ਉੱਤੇ ਇੱਕ Jupiter ਆ ਇਹ।
ਜੀ।
ਤਾਂ ਸਰਦਾਰ ਸਿੱਖ ਵਿਅਕਤੀ ਜਾ ਰਿਹਾ ਸੀ ਤੇ ਉਹਦੀ ਇਹ ਅਚਾਨਕ ਅੱਗ ਲੱਗ ਗਈ ਆ। ਸਾਡੇ ਆਉਣ ਤੋਂ ਪਹਿਲਾਂ ਉਹਨੂੰ ਤਾਂ ਬੰਦੇ ਨੂੰ ਹਸਪੀਟਲ ਭੇਜਤਾ। ਆ ਸਾਹਮਣੇ ਇੱਥੇ ਅੱਗ ਲੱਗੀ ਹੈ, ਚੱਕ ਕੇ ਇਹਨੂੰ ਸਾਈਡ ਤੇ ਕੀਤਾ। ਹੁਣ ਅਸੀਂ ਮੌਕੇ ਤੇ ਪਹੁੰਚੇ ਆ। ਬਾਕੀ
ਸਰ, ਕੁਝ ਪਤਾ ਲੱਗਿਆ ਵੀ ਅੱਗ ਲੱਗਣ ਦਾ ਕਾਰਨ ਕੀ ਸੀਗਾ?
ਪਤਾ ਨਹੀਂ, ਉਹ ਤਾਂ ਹੁਣ ਜਾਂ ਤਾਂ ਉਹ ਬੰਦਾ ਹੀ ਦੱਸ ਸਕਦਾ। ਇਹ ਤਾਂ ਵੈਸੇ ਪੈਟਰੋਲ ਵਾਲੀ ਗੱਡੀ ਆ।
ਜੀ।
ਹੋ ਸਕਦਾ ਕਿਤੇ ਟੈਂਕੀ ਟੂੰਕੀ ਜਾਂ ਗੱਡੀ ਪੁਰਾਣੀ ਕਰਕੇ ਅੱਗ ਲੱਗ ਗਈ ਹੋਊਗੀ ਜਾਂ ਸ਼ਾਰਟ ਸਰਕਟ ਕਰਕੇ ਵੀ ਹੋ ਸਕਦਾ। ਇਹ ਤਾਂ ਹੁਣ ਉਹਦੇ ਕੋਲ ਪਤਾ ਲੱਗੂਗਾ।
ਤੇ ਸਰ, Jupiter ਤੇ ਜਿਹੜਾ ਜਾ ਰਿਹਾ ਸੀ, ਸਿੰਗਲ ਸੀਗਾ ਜਾਂ ਦੋ ਜਣੇ
ਨਹੀਂ, ਇਹ ਹੁਣ ਪਤਾ ਨਹੀਂ, ਮੇਰੇ ਖਿਆਲ ਸਿੰਗਲ ਹੀ ਸੀਗਾ। ਪਗੜੀ ਉਹਦੀ ਉਹ ਪਈ ਆ, ਬਾਕੀ ਇੱਥੇ ਅੱਗ ਲੱਗੀ ਆ। ਉਹਦੇ ਮੈਂ ਕਿਹਾ ਸਾਰੇ ਆ ਪੰਪਲੇਟ ਜਿਹੇ ਖਿਲਾਰੇ ਪਏ ਉਹਦੇ।
ਸਰ, ਹਾਲਤ ਕਿੱਦਾਂ ਦੀ ਹੈ ਹੁਣ?
ਪਤਾ ਨਹੀਂ, ਹੁਣ ਸਿਵਲ ਜਾ ਕੇ ਆਈ ਉਹਨੂੰ ਭੇਜਦੇ ਥਾਣੇ ਜਾ ਕੇ, ਉਹ ਪਤਾ ਕਰ ਲੈਂਦੇ ਫਿਰ ਉਸ ਤੋਂ ਬਾਅਦ ਫਿਰ।
ਠੀਕ ਹੈ ਜੀ।
ਸਰਦਾਰ ਸੀਗਾ।
ਹਾਂ, ਕਰ ਲਾ, ਸ਼ੋਟ ਕਰ ਲਾ। ਰੈਡੀ?
ਸਰ, ਕੀ ਨਾਮ ਹੈ ਸਰ?
ਵਿਜੇ ਕੁਮਾਰ ਐਸਆਈ।
ਸਰ, ਉਹ ਕੀ ਮਾਮਲਾ ਹੋਇਆ ਜਿਹੜਾ ਪੁਲ ਦੇ ਉੱਤੇ ਕਹਿੰਦੇ ਕੋਈ ਵਹੀਕਲਸ ਨੂੰ ਅੱਗ ਲੱਗੀ?
ਸਾਨੂੰ ਨਾ 112 ਤੇ ਕੰਪਲੇਂਟ ਆਈ ਆ ਤੇ ਪੁਲ ਦੇ ਉੱਤੇ, ਐਲੀਮੈਂਟ ਪੁਲ ਦੇ ਉੱਤੇ ਇੱਕ Jupiter ਆ ਇਹ।
ਜੀ।
ਤਾਂ ਸਰਦਾਰ ਸਿੱਖ ਵਿਅਕਤੀ ਜਾ ਰਿਹਾ ਸੀ ਤੇ ਉਹਦੀ ਇਹ ਅਚਾਨਕ ਅੱਗ ਲੱਗ ਗਈ ਆ। ਸਾਡੇ ਆਉਣ ਤੋਂ ਪਹਿਲਾਂ ਉਹਨੂੰ ਤਾਂ ਬੰਦੇ ਨੂੰ ਹਸਪੀਟਲ ਭੇਜਤਾ। ਆ ਸਾਹਮਣੇ ਇੱਥੇ ਅੱਗ ਲੱਗੀ ਹੈ, ਚੱਕ ਕੇ ਇਹਨੂੰ ਸਾਈਡ ਤੇ ਕੀਤਾ। ਹੁਣ ਅਸੀਂ ਮੌਕੇ ਤੇ ਪਹੁੰਚੇ ਆ। ਬਾਕੀ
ਸਰ, ਕੁਝ ਪਤਾ ਲੱਗਿਆ ਵੀ ਅੱਗ ਲੱਗਣ ਦਾ ਕਾਰਨ ਕੀ ਸੀਗਾ?
ਪਤਾ ਨਹੀਂ, ਉਹ ਤਾਂ ਹੁਣ ਜਾਂ ਤਾਂ ਉਹ ਬੰਦਾ ਹੀ ਦੱਸ ਸਕਦਾ। ਇਹ ਤਾਂ ਵੈਸੇ ਪੈਟਰੋਲ ਵਾਲੀ ਗੱਡੀ ਆ।
ਜੀ।
ਹੋ ਸਕਦਾ ਕਿਤੇ ਟੈਂਕੀ ਟੂੰਕੀ ਜਾਂ ਗੱਡੀ ਪੁਰਾਣੀ ਕਰਕੇ ਅੱਗ ਲੱਗ ਗਈ ਹੋਊਗੀ ਜਾਂ ਸ਼ਾਰਟ ਸਰਕਟ ਕਰਕੇ ਵੀ ਹੋ ਸਕਦਾ। ਇਹ ਤਾਂ ਹੁਣ ਉਹਦੇ ਕੋਲ ਪਤਾ ਲੱਗੂਗਾ।
ਤੇ ਸਰ, Jupiter ਤੇ ਜਿਹੜਾ ਜਾ ਰਿਹਾ ਸੀ, ਸਿੰਗਲ ਸੀਗਾ ਜਾਂ ਦੋ ਜਣੇ
ਨਹੀਂ, ਇਹ ਹੁਣ ਪਤਾ ਨਹੀਂ, ਮੇਰੇ ਖਿਆਲ ਸਿੰਗਲ ਹੀ ਸੀਗਾ। ਪਗੜੀ ਉਹਦੀ ਉਹ ਪਈ ਆ, ਬਾਕੀ ਇੱਥੇ ਅੱਗ ਲੱਗੀ ਆ। ਉਹਦੇ ਮੈਂ ਕਿਹਾ ਸਾਰੇ ਆ ਪੰਪਲੇਟ ਜਿਹੇ ਖਿਲਾਰੇ ਪਏ ਉਹਦੇ।
ਸਰ, ਹਾਲਤ ਕਿੱਦਾਂ ਦੀ ਹੈ ਹੁਣ?
ਪਤਾ ਨਹੀਂ, ਹੁਣ ਸਿਵਲ ਜਾ ਕੇ ਆਈ ਉਹਨੂੰ ਭੇਜਦੇ ਥਾਣੇ ਜਾ ਕੇ, ਉਹ ਪਤਾ ਕਰ ਲੈਂਦੇ ਫਿਰ ਉਸ ਤੋਂ ਬਾਅਦ ਫਿਰ।
ਠੀਕ ਹੈ ਜੀ।
ਸਰਦਾਰ ਸੀਗਾ।
ਹਾਂ, ਕਰ ਲਾ, ਸ਼ੋਟ ਕਰ ਲਾ। ਰੈਡੀ?
ਸਰ, ਕੀ ਨਾਮ ਹੈ ਸਰ?
ਵਿਜੇ ਕੁਮਾਰ ਐਸਆਈ।
ਸਰ, ਉਹ ਕੀ ਮਾਮਲਾ ਹੋਇਆ ਜਿਹੜਾ ਪੁਲ ਦੇ ਉੱਤੇ ਕਹਿੰਦੇ ਕੋਈ ਵਹੀਕਲਸ ਨੂੰ ਅੱਗ ਲੱਗੀ?
ਸਾਨੂੰ ਨਾ 112 ਤੇ ਕੰਪਲੇਂਟ ਆਈ ਆ ਤੇ ਪੁਲ ਦੇ ਉੱਤੇ, ਐਲੀਮੈਂਟ ਪੁਲ ਦੇ ਉੱਤੇ ਇੱਕ Jupiter ਆ ਇਹ।
ਜੀ।
ਤਾਂ ਸਰਦਾਰ ਸਿੱਖ ਵਿਅਕਤੀ ਜਾ ਰਿਹਾ ਸੀ ਤੇ ਉਹਦੀ ਇਹ ਅਚਾਨਕ ਅੱਗ ਲੱਗ ਗਈ ਆ। ਸਾਡੇ ਆਉਣ ਤੋਂ ਪਹਿਲਾਂ ਉਹਨੂੰ ਤਾਂ ਬੰਦੇ ਨੂੰ ਹਸਪੀਟਲ ਭੇਜਤਾ। ਆ ਸਾਹਮਣੇ ਇੱਥੇ ਅੱਗ ਲੱਗੀ ਹੈ, ਚੱਕ ਕੇ ਇਹਨੂੰ ਸਾਈਡ ਤੇ ਕੀਤਾ। ਹੁਣ ਅਸੀਂ ਮੌਕੇ ਤੇ ਪਹੁੰਚੇ ਆ। ਬਾਕੀ
ਸਰ, ਕੁਝ ਪਤਾ ਲੱਗਿਆ ਵੀ ਅੱਗ ਲੱਗਣ ਦਾ ਕਾਰਨ ਕੀ ਸੀਗਾ?
ਪਤਾ ਨਹੀਂ, ਉਹ ਤਾਂ ਹੁਣ ਜਾਂ ਤਾਂ ਉਹ ਬੰਦਾ ਹੀ ਦੱਸ ਸਕਦਾ। ਇਹ ਤਾਂ ਵੈਸੇ ਪੈਟਰੋਲ ਵਾਲੀ ਗੱਡੀ ਆ।
ਜੀ।
ਹੋ ਸਕਦਾ ਕਿਤੇ ਟੈਂਕੀ ਟੂੰਕੀ ਜਾਂ ਗੱਡੀ ਪੁਰਾਣੀ ਕਰਕੇ ਅੱਗ ਲੱਗ ਗਈ ਹੋਊਗੀ ਜਾਂ ਸ਼ਾਰਟ ਸਰਕਟ ਕਰਕੇ ਵੀ ਹੋ ਸਕਦਾ। ਇਹ ਤਾਂ ਹੁਣ ਉਹਦੇ ਕੋਲ ਪਤਾ ਲੱਗੂਗਾ।
ਤੇ ਸਰ, Jupiter ਤੇ ਜਿਹੜਾ ਜਾ ਰਿਹਾ ਸੀ, ਸਿੰਗਲ ਸੀਗਾ ਜਾਂ ਦੋ ਜਣੇ?
ਨਹੀਂ, ਇਹ ਹੁਣ ਪਤਾ ਨਹੀਂ, ਮੇਰੇ ਖਿਆਲ ਸਿੰਗਲ ਹੀ ਸੀਗਾ। ਪਗੜੀ ਉਹਦੀ ਉਹ ਪਈ ਆ, ਬਾਕੀ ਇੱਥੇ ਅੱਗ ਲੱਗੀ ਆ। ਉਹਦੇ ਮੈਂ ਕਿਹਾ ਸਾਰੇ ਆ ਪੰਪਲੇਟ ਜਿਹੇ ਖਿਲਾਰੇ ਪਏ ਉਹਦੇ।
ਸਰ, ਹਾਲਤ ਕਿੱਦਾਂ ਦੀ ਹੈ ਹੁਣ?
ਪਤਾ ਨਹੀਂ, ਹੁਣ ਸਿਵਲ ਜਾ ਕੇ ਆਈ ਉਹਨੂੰ ਭੇਜਦੇ ਥਾਣੇ ਜਾ ਕੇ, ਉਹ ਪਤਾ ਕਰ ਲੈਂਦੇ ਫਿਰ ਉਸ ਤੋਂ ਬਾਅਦ ਫਿਰ।
ਠੀਕ ਹੈ ਜੀ।